ਇਹ ਸ਼ਹੀਦ ਊਧਮ ਸਿੰਘ ਜੀ ਦਾ ਹੀ ਇੱਕ ਰੂਮ ਹੈ ਜੀ। ਇਹ ਪੁਰਾਤਨ ਉਹਨਾਂ ਦਾ ਸਾਂਭਿਆ ਹੋਇਆ ਸੰਸਥਾ ਨੇ ਚੱਲਦਾ ਹੈ। ਸ਼ਹੀਦ ਊਧਮ ਸਿੰਘ ਜੀ ਜਿਹੜੇ ਆ ਉਹ ਉੱਨੀ ਸੌ ਉੱਨੀ ਤੱਕ ਇੱਥੇ ਰਹੇ। ਉਹਨਾਂ ਦੀ ਸੰਸਥਾ ਵੱਲੋਂ ਡਿਊਟੀ ਲੱਗੀ ਸੀਗੀ ਜਲਿਆਂਵਾਲੇ ਬਾਗ ਦੇ ਵਿੱਚ ਜਲ ਦੀ ਸੇਵਾ ਦੀ, ਜਿਸ ਦੌਰਾਨ ਉਹਨਾਂ ਨੇ ਸਾਰਾ ਇਹ ਵਾਕਾ ਵੇਖਿਆ ਤੇ ਉਹਨਾਂ ਦਾ ਮਨ ਵਲੂੰਧਰਿਆ ਗਿਆ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਮਨ ਦੇ ਵਿੱਚ ਦ੍ਰਿੜ ਸੰਕਲਪ ਕਰ ਲਿਆ ਕਿ ਇਸ ਚੀਜ਼ ਦਾ ਬਦਲਾ ਜਿਹੜਾ ਮੈਂ ਹਕੂਮਤ ਕੋਲੋਂ ਲੈਣਾ ਹੈ। ਔਰ ਇੱਕੀ ਸਾਲ ਬਾਅਦ ਕੈਸਟਨ ਹਾਲ ਲੰਡਨ ਦੇ ਵਿੱਚ ਜਾ ਕੇ ਉੱਨੀ ਸੌ ਚਾਲੀ ਦੇ ਵਿੱਚ ਉਹਨਾਂ ਨੇ ਜਨਰਲ ਓਡਵਾਇਰ, ਜਿਹਨੇ ਗੋਲੀ ਦਾ ਆਰਡਰ ਦਿੱਤਾ ਸੀਗਾ, ਉਹਨੂੰ ਮੌਤ ਦੇ ਘਾਟ ਉਤਾਰਿਆ। ਜਨਰਲ ਡਾਇਰ, ਜਿਹਨੇ ਗੋਲੀ ਚਲਾਈ ਸੀਗੀ, ਉਹਦੀ ਮੌਤ ਉੱਨੀ ਸੌ ਸਤਾਈ ਦੇ ਵਿੱਚ ਹੀ ਪਾਗਲਪਨ ਦੇ ਨਾਲ ਹੋ ਚੁੱਕੀ ਸੀਗੀ।
ਹੁਣ ਤੱਕ ਅਸੀਂ ਸਾਂਭ ਕੇ ਬੈਠੇ।
ਕੁਛ ਉਹਨਾਂ ਦੀਆਂ ਜੇਲ੍ਹ ਦੀਆਂ ਚਿੱਠੀਆਂ ਨੇ ਜੀ। ਇਹ ਜਿਹੜਾ ਤੁਸੀਂ ਪਹਿਲੇ ਨੰਬਰ ਤੇ ਵੇਖ ਰਹੇ ਹੋ, ਇਹ ਸਾਡੇ ਸੈਂਟਰ ਖਾਲਸਾ ਯਤੀਮਖਾਨਾ ਦਾ ਉਹਦਾ ਦਾਖਲਾ ਰਜਿਸਟਰ ਹੈਗਾ। ਇਹ ਦੋ ਭਰਾ ਦਾਖਲ ਹੋਏ, ਸਾਧੂ ਸਿੰਘ ਤੇ ਸ਼ੇਰ ਸਿੰਘ।
ਅਪ੍ਰੈਲ ਉੱਨੀ ਸੌ ਉੱਨੀ, ਸਾਕਾ ਜਲਿਆਂਵਾਲਾ ਬਾਗ, ਜਿਸ ਵੇਲੇ ਕਿ ਸਾਡਾ ਭਾਰਤ ਦੇਸ਼ ਅੰਗਰੇਜ਼ੀ ਹੁਕੂਮਤ ਦੇ ਅਧੀਨ ਸੀਗਾ, ਉਹਨਾਂ ਦੇ ਅੰਡਰ ਸੀਗਾ। ਦੱਸ ਦਈਏ ਕਿ ਜਦੋਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਅੰਗਰੇਜ਼ੀ ਹੁਕੂਮਤ ਨੇ ਜੋ ਜਲਿਆਂਵਾਲੇ ਬਾਗ ਵਿਖੇ ਅਟੈਕ ਕੀਤਾ ਸੀਗਾ, ਜਿਸ ਦੇ ਵਿੱਚ ਕਿ ਸਾਡੇ ਕਈ ਬੱਚੇ, ਕਈ ਬੀਬੀਆਂ ਭੈਣਾਂ ਉਸ ਹਮਲੇ ਦਾ ਸ਼ਿਕਾਰ ਹੁੰਦੀਆਂ, ਜਿਸ ਦੀ ਬਦਲੇ ਦੀ ਭਾਵਨਾ ਸ਼ਹੀਦ ਊਧਮ ਸਿੰਘ ਜੀ ਨੇ ਆਪਣੇ ਮਨ ਦੇ ਵਿੱਚ ਰੱਖੀ, ਤਾਂ ਉੱਨੀ ਸੌ ਚਾਲੀ ਦੇ ਵਿੱਚ ਕ੍ਰਿਸਟਨ ਹਾਲ 'ਚ ਜਾ ਕੇ ਅਡਵਾਇਰ ਨੂੰ ਮਾਰ ਕੇ ਜਿਹੜਾ ਇਸ ਦਾ ਬਦਲਾ ਲਿੱਤਾ। ਤਾਂ ਅੱਜ ਅਸੀਂ ਉਹਨਾਂ ਦੇ ਹੀ ਗੁਰੂ ਨਗਰੀ ਦੇ ਵਿੱਚ ਜਿੱਥੇ ਉਹ ਰਹੇ ਨੇ, ਖਾਲਸਾ ਸੈਂਟਰਲ ਯਤੀਮਖਾਨੇ ਵਿਖੇ ਮੌਜੂਦ ਹੈਗੇ ਆ। ਤੁਸੀਂ ਵੇਖ ਸਕਦੇ ਹੋ ਇੱਥੇ ਉਹਨਾਂ ਦੀ ਬਰਸੀ ਜਿਹੜੀ ਆ ਮਨਾਈ ਜਾ ਰਹੀ ਆ, ਪਚਾਸਵੀਂ ਬਰਸੀ ਕਹਿ ਸਕਦੇ ਆ ਇਸ ਨੂੰ। ਤਾਂ ਇੱਥੇ ਤੁਸੀਂ ਤਸਵੀਰ ਵੀ ਉਹਨਾਂ ਦੀ ਦੇਖ ਸਕਦੇ ਹੋ, ਤਾਂ ਕਈ ਯਾਦਾਂ ਵੀ ਇੱਥੇ ਉਹਨਾਂ ਦੀਆਂ ਮੌਜੂਦ ਹੈਗੀਆਂ ਨੇ, ਜਿੱਦਾਂ ਕਿ ਉਹਨਾਂ ਦੀ ਪੜ੍ਹਾਈ ਦੇ ਜਿਹੜੇ ਆ ਸਰਟੀਫਿਕੇਟ ਹੈਗੇ ਨੇ, ਉਹਨਾਂ ਦੀਆਂ ਫੋਟੋਜ਼ ਹੈਗੀਆਂ ਨੇ। ਤਾਂ ਸਾਡੇ ਨਾਲ ਇੱਥੇ ਜੋ ਸ਼ਰਨਪਾਲ ਉਹ ਵੀ ਇੱਥੇ ਮੌਜੂਦ ਹੈਗੇ ਨੇ, ਤੇ ਨਾਲ ਉਹਨਾਂ ਦੇ ਜਿਹੜੇ ਜੋ ਕਹਿ ਸਕਦੇ ਇੱਥੋਂ ਦੇ ਮੈਂਬਰ ਇੰਚਾਰਜ ਜਿਹੜੇ ਸਾਰੇ ਇੱਥੇ ਮੌਜੂਦ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਜੀ ਅਸੀਂ ਇਸ ਜਿਹੜੇ ਕਮਰੇ ਦੇ ਵਿੱਚ ਮੌਜੂਦ ਆ, ਕਿ ਇੱਥੇ ਸ਼ਹੀਦ ਊਧਮ ਸਿੰਘ ਜੀ ਰਹਿੰਦੇ ਸੀ?
ਹਾਂਜੀ, ਇਹ ਸ਼ਹੀਦ ਊਧਮ ਸਿੰਘ ਜੀ ਦਾ ਹੀ ਇੱਕ ਰੂਮ ਹੈ ਜੀ। ਇਹ ਪੁਰਾਤਨ ਉਹਨਾਂ ਦਾ ਸਾਂਭਿਆ ਹੋਇਆ ਸੰਸਥਾ ਨੇ ਚੱਲਦਾ ਹੈ। ਸ਼ਹੀਦ ਊਧਮ ਸਿੰਘ ਜੀ ਇਸ ਸੰਸਥਾ ਦੇ ਵਿੱਚ ਦੋ ਭਰਾ ਉੱਨੀ ਸੌ ਸੱਤ ਤੋਂ ਲੈ ਕੇ ਉੱਨੀ ਸੌ ਉੱਨੀ ਤੱਕ ਰਹੇ। ਉੱਨੀ ਸੌ ਸੱਤ ਦੇ ਵਿੱਚ ਦੋਵੇਂ ਭਰਾ ਇੱਥੇ ਦਾਖਲ ਹੋਏ ਨੇ ਤੇ ਉਹਨਾਂ ਦਾ ਜਿਹੜਾ ਵੱਡਾ ਭਰਾ ਸੀਗਾ ਸਾਧੂ ਸਿੰਘ, ਉਹਦੀ ਡੈਥ ਹੋ ਗਈ ਇੱਥੇ ਕਿਸੇ ਕਾਰਨ ਕਰਕੇ। ਸ਼ਹੀਦ ਊਧਮ ਸਿੰਘ ਜੀ ਜਿਹੜੇ ਆ ਉਹ ਉੱਨੀ ਸੌ ਉੱਨੀ ਤੱਕ ਇੱਥੇ ਰਹੇ। ਉਹਨਾਂ ਦੀ ਸੰਸਥਾ ਵੱਲੋਂ ਡਿਊਟੀ ਲੱਗੀ ਸੀਗੀ ਜਲਿਆਂਵਾਲੇ ਬਾਗ ਦੇ ਵਿੱਚ ਜਲ ਦੀ ਸੇਵਾ ਦੀ, ਜਿਸ ਦੌਰਾਨ ਉਹਨਾਂ ਨੇ ਸਾਰਾ ਇਹ ਵਾਕਾ ਵੇਖਿਆ ਤੇ ਉਹਨਾਂ ਦਾ ਮਨ ਵਲੂੰਧਰਿਆ ਗਿਆ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਮਨ ਦੇ ਵਿੱਚ ਦ੍ਰਿੜ ਸੰਕਲਪ ਕਰ ਲਿਆ ਕਿ ਇਸ ਚੀਜ਼ ਦਾ ਬਦਲਾ ਜਿਹੜਾ ਮੈਂ ਹਕੂਮਤ ਕੋਲੋਂ ਲੈਣਾ ਹੈ। ਔਰ ਇੱਕੀ ਸਾਲ ਬਾਅਦ ਕੈਸਟਨ ਹਾਲ ਲੰਡਨ ਦੇ ਵਿੱਚ ਜਾ ਕੇ ਉੱਨੀ ਸੌ ਚਾਲੀ ਦੇ ਵਿੱਚ ਉਹਨਾਂ ਨੇ ਜਨਰਲ ਓਡਵਾਇਰ, ਜਿਹਨੇ ਗੋਲੀ ਦਾ ਆਰਡਰ ਦਿੱਤਾ ਸੀਗਾ, ਉਹਨੂੰ ਮੌਤ ਦੇ ਘਾਟ ਉਤਾਰਿਆ। ਜਨਰਲ ਡਾਇਰ, ਜਿਹਨੇ ਗੋਲੀ ਚਲਾਈ ਸੀਗੀ, ਉਹਦੀ ਮੌਤ ਉੱਨੀ ਸੌ ਸਤਾਈ ਦੇ ਵਿੱਚ ਹੀ ਪਾਗਲਪਨ ਦੇ ਨਾਲ ਹੋ ਚੁੱਕੀ ਸੀਗੀ।
ਔਰ ਇਹ ਸੰਸਥਾ ਹਮੇਸ਼ਾ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੀ ਰਹਿੰਦੀ ਹੈ, ਕਿਉਂਕਿ ਇਸ ਸੰਸਥਾ ਦਾ ਉਹ ਵਿਦਿਆਰਥੀ ਸੀਗਾ ਔਰ ਜਿਹਦੀ ਯਾਦ ਦੇ ਵਿੱਚ ਬੱਚਿਆਂ ਨੇ ਵੀ ਇੱਕ ਕਵਿਸ਼ਰੀ ਜਿਹੜੀ ਆ ਦੋ ਯਾਦ ਕੀਤੀਆਂ ਹੋਈਆਂ, ਉਹ ਬੱਚੇ ਤੁਹਾਨੂੰ ਕਵਿਸ਼ਰੀ ਜਿਹੜੀ ਸੁਣਾ ਕੇ ਵੀ ਦੱਸਣਗੇ।
ਜੀ, ਤਾਂ ਸਾਡੇ ਨਾਲ ਕੁਝ ਬੱਚੇ ਵੀ ਮੌਜੂਦ ਨੇ ਜਿਹੜੇ ਕਿ ਇੱਕ ਕਵਿਸ਼ਰੀ ਦੇ ਰੂਪ ਦੇ ਵਿੱਚ ਜਿਹੜਾ ਸ਼ਹੀਦ ਊਧਮ ਸਿੰਘ ਜੀ ਨੂੰ ਯਾਦ ਕਰ ਰਹੇ ਨੇ। ਤਾਂ ਸਭ ਤੋਂ ਪਹਿਲਾਂ ਜੀ ਅਸੀਂ ਚਾਹਾਂਗੇ ਤੁਸੀਂ ਕਵਿਸ਼ਰੀ ਸੁਣਾਓ ਜਿਹੜੀ ਤੁਸੀਂ ਅੱਜ ਯਾਦ ਕੀਤੀ ਹੈ, ਜੋ ਉਹਨਾਂ ਨੂੰ ਯਾਦ ਕਰਦੇ ਹੋਏ, ਸ਼ਹੀਦ ਊਧਮ ਸਿੰਘ ਜੀ ਨੂੰ ਯਾਦ ਕਰਦੇ ਤੁਸੀਂ ਸੁਣਾਉਣਾ ਚਾਹੁੰਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋ ਊਧਮ ਸਿੰਘ ਜਵਾਨ ਨੇ ਸੋਧਿਆ ਅਰਦਾਸਾ, ਰਾਮਦਾਸ ਗੁਰ ਪਿਆਰਿਆ ਤੇਰਾ ਪਰਵਾਸਾ।
ਓ ਮਾਰੂੰਗਾ ਐਡੇ ਵੈਰ ਨੂੰ ਮੈਂ ਕਸਮਾਂ ਖਾਵਾਂ, ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ। ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ।
ਹੋ ਊਧਮ ਸਿੰਘ ਜਵਾਨ ਨੇ ਸੋਧਿਆ ਅਰਦਾਸਾ, ਰਾਮਦਾਸ ਗੁਰ ਪਿਆਰਿਆ ਤੇਰਾ ਪਰਵਾਸਾ।
ਓ ਮਾਰੂੰਗਾ ਐਡੇ ਵੈਰ ਨੂੰ ਮੈਂ ਕਸਮਾਂ ਖਾਵਾਂ, ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ। ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ।
ਹੋ ਜਲਿਆਂ ਵਾਲੇ ਬਾਗ ਦਾ ਤੱਕ ਖੂਨੀ ਕਾਰਾ, ਕੰਬਿਆ ਭਾਰਤ ਵਰਸ਼ ਹੈ ਸਾਰੇ ਦਾ ਸਾਰਾ।
ਓ ਢੱਠੇ ਦਿਲਾਂ ਨੂੰ ਚਾਹਤ ਹੈ ਮੈਂ ਤੀਰ ਤਰਾਵਾਂ, ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ। ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ।
ਹੋ ਅੱਖਾਂ ਸਾਵੇਂ ਗੋਲੀਆਂ ਨੇ ਸੀਨੇ ਪਾੜੇ, ਡਿੱਗੇ ਪਾਣੀ ਘੁੱਟ ਨੂੰ ਕੱਢਦੇ ਸੀ ਹਾੜੇ।
ਹੋ ਉਹਨਾਂ ਸੱਚਖੰਡ ਵਾਸੀਆਂ ਦੀ ਪਿਆਸ ਬੁਝਾਵਾਂ, ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ। ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ।
ਹੋ ਐਸਾ ਹੁਕਮ ਰਾਂਚੈ ਧਰਤੀ ਵਿੱਚ ਵੜ ਜੇ, ਲਾ ਕੇ ਭਾਵੇਂ ਪੌੜੀਆਂ ਆਕਾਸ਼ਾਂ ਨੂੰ ਚੜ ਜੇ।
ਅੰਬਰੋਂ ਲਾ ਕੇ ਦੁਸ਼ਟ ਨੂੰ ਧਰਤੀ ਪਟਕਾਵਾਂ, ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ। ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ।
ਓ ਫੋਟੋ ਹੈਡ ਵੈਰ ਦੀ ਮੇਰੇ ਸੀਨੇ ਲੈ ਗਈ, ਬਦਲੇ ਦੀ ਅਗ ਨੀਂਦ ਹੈ ਰਾਤਾਂ ਦੀ ਲੈ ਗਈ।
ਓ ਸੀਨੇ ਭਾਂਬੜ ਮੱਚਦੇ ਮੈਂ ਕਿਵੇਂ ਬੁਝਾਵਾਂ, ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ, ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ।
ਓ ਮਾਵਾਂ ਖੁੱਬੀ ਰੋਂਦੀਆਂ ਪੁੱਤ ਜਿੰਨਾ ਕੱਲੇ, ਉਜੜ ਗਈਆਂ ਸਭ ਰੌਣਕਾਂ ਕੁਝ ਰਿਹਾ ਨਾ ਪੱਲੇ।
ਉਹ ਕਹਿੰਦੇ ਬਾਝੋ ਪੁੱਤਰਾਂ ਜਦ ਸੰਨਿਆ ਰਾਵਾਂ, ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ, ਹੋ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ।
ਓ ਕਰਮਾਂ ਮਾਰੇ ਗਿੱਲ ਕਈ ਬੇਦੋਸ਼ੇ ਮਰ ਗਏ, ਐਸੇ ਕਰ ਅੜਵੈਰ ਦੇ ਸੱਪ ਬਣ ਕੇ ਲੜ ਗਏ।
ਉਹ ਵਿੱਚ ਪਟਾਰੀ ਕੀਲ ਕੇ ਉਹ ਫਨੀਅਰ ਪਾਵਾਂ, ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ, ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ, ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ।
ਪਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਬੱਚਿਆਂ ਨੇ ਬਹੁਤ ਸੋਹਣੀ ਕਵਿਸ਼ਰੀ ਜਿਹੜੀ ਹੈ ਸ਼ਹੀਦ ਊਧਮ ਸਿੰਘ ਦੀ ਯਾਦ ਦੇ ਵਿੱਚ ਜਿਹੜੀ ਹੈ ਗਾਈ ਹੈ। ਤਾਂ ਇੱਥੇ ਸਾਡੇ ਨਾਲ ਜਿਹੜੇ ਅਧਿਕਾਰੀ ਮੌਜੂਦ ਨੇ, ਤਾਂ ਉਹਨਾਂ ਦੀ ਯਾਦ ਦੇ ਵਿੱਚ ਕੀ ਕੀ ਯਾਦਾਂ ਜਿਹੜੀਆਂ ਉਹਨਾਂ ਦੀਆਂ ਹੁਣ ਤੱਕ ਅਸੀਂ ਸਾਂਭ ਕੇ ਬੈਠੇ?
ਕੁਛ ਉਹਨਾਂ ਦੀਆਂ ਜੇਲ੍ਹ ਦੀਆਂ ਚਿੱਠੀਆਂ ਨੇ ਜੀ। ਇਹ ਜਿਹੜਾ ਤੁਸੀਂ ਪਹਿਲੇ ਨੰਬਰ ਤੇ ਵੇਖ ਰਹੇ ਹੋ, ਇਹ ਸਾਡੇ ਸੈਂਟਰ ਖਾਲਸਾ ਯਤੀਮਖਾਨਾ ਦਾ ਉਹਦਾ ਦਾਖਲਾ ਰਜਿਸਟਰ ਹੈਗਾ। ਇਹ ਦੋ ਭਰਾ ਦਾਖਲ ਹੋਏ, ਸਾਧੂ ਸਿੰਘ ਤੇ ਸ਼ੇਰ ਸਿੰਘ ਇਹ ਯਤੀਮਖਾਨੇ ਆਉਣ ਤੋਂ ਬਾਅਦ ਜਦੋਂ ਉਹਨਾਂ ਨੇ ਅੰਮ੍ਰਿਤ ਛਕਿਆ ਤੇ ਫਿਰ ਉਹਨਾਂ ਦਾ ਸਾਧੂ ਸਿੰਘ ਜੀ ਦਾ ਨਾਮ ਮੁਕਤਾ ਸਿੰਘ, ਸ਼ੇਰ ਸਿੰਘ ਦਾ ਨਾਮ ਊਧਮ ਸਿੰਘ ਰੱਖਿਆ ਗਿਆ।
ਜੀ।
ਊਧਮ ਸਿੰਘ ਉਦੈ ਸਿੰਘ ਵੀ ਕਹਿ ਦਿੰਦੇ ਆ, ਵੈਸੇ ਊਧਮ ਸਿੰਘ ਨਾਮ ਜਿਹੜਾ ਪ੍ਰਚਲਿਤ ਰਿਹਾ ਉਹਨਾਂ ਦਾ
ਜੀ। ਤਾਂ ਇਸ ਦੇ ਨਾਲ ਨਾਲ ਜਿਹੜੀਆਂ ਫੋਟੋਜ਼ ਲੱਗੀਆਂ ਨੇ ਜੀ, ਇਹ ਕਿਹਦੀਆਂ ਕਿਹਦੀਆਂ ਫੋਟੋਜ਼ ਸੀ?
ਇਹ ਕੈਸਟਲ ਹਾਲ ਦੀ ਫੋਟੋ ਆ। ਸ਼ਹੀਦ ਊਧਮ ਸਿੰਘ ਦੀਆਂ ਅਲੱਗ-ਅਲੱਗ ਫੋਟੋਆਂ, ਕਿਉਂਕਿ ਉਹ ਭੇਸ ਬਦਲ-ਬਦਲ ਕੇ ਅਲੱਗ-ਅਲੱਗ ਦੇਸ਼ਾਂ ਵਿੱਚ ਜਾਂਦੇ ਰਹੇ ਨੇ। ਇਹਦੇ ਵਿੱਚ ਇੱਕ ਫੋਟੋ ਉਹਦੀ ਵੀ ਹੈਗੀ ਆ ਜਿਹੜਾ ਜੱਜ ਸੀਗਾ ਜਿਹਨੇ ਉਹਨਾਂ ਨੂੰ ਸਜ਼ਾ ਸੁਣਾਈ, ਮਾਈਕਲ ਓਡਵਾਇਰ ਦੀ ਫੋਟੋ ਵੀ ਆ, ਡਾਇਰ ਦੀ ਫੋਟੋ ਵੀ ਆ। ਇਸ ਤਰੀਕੇ ਨਾਲ ਜ਼ਿਆਦੀਆਂ ਫੋਟੋਆਂ ਇਹਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਨਾਲ ਰਿਲੇਟਡ ਹੈਗੀਆਂ
ਜੀ। ਤਾਂ ਅੱਜ ਉਹਨਾਂ ਦੀ ਯਾਦ ਦੇ ਵਿੱਚ ਇਹ ਦਿਨ ਨੂੰ ਜਿਹੜਾ ਮਨਾਇਆ ਜਾ
ਬੱਚਿਆਂ ਵੱਲੋਂ ਤੁਸੀਂ ਕਵਿਸ਼ਰੀ ਸੁਣੀ ਆ, ਇਹਨਾਂ ਨੇ ਯਾਦ ਕੀਤੀ ਆ। ਇਸ ਤਰੀਕੇ ਨਾਲ ਇੱਕ ਹੋਰ ਸਾਡੇ ਬੱਚੇ ਨੇ, ਇਹ ਜੂਨੀਅਰ ਬੱਚੇ ਸੀਨੀਅਰ ਬੱਚਿਆਂ ਨੇ ਇੱਕ ਕਵਿਸ਼ਰੀ ਯਾਦ ਕੀਤੀ ਆ, ਉਹ ਵੀ ਤੁਹਾਨੂੰ ਯਾਦ ਕਰਕੇ ਸੁਣਾਉਣਗੇ।
ਮਤਲਬ ਜਿੰਨੇ ਵੀ ਬੱਚੇ ਨੇ ਇੱਥੇ ਸਾਰੇ ਕਵਿਸ਼ਰੀ ਦੇ ਰੂਪ ਦੇ ਵਿੱਚ ਕਹਿ ਸਕਦੇ ਆ ਕਿ ਉਹਨਾਂ ਨੂੰ ਅੱਜ ਯਾਦ ਕਰ ਰਹੇ।
ਅੱਜ ਕਵਿਸ਼ਰੀ ਵੀ ਕਰ ਰਹੇ ਆ ਜੀ, ਉਹਦੇ ਨਾਲ ਨਾਲ ਕੀਰਤਨ ਵੀ ਕਰ ਰਹੇ ਆ ਜੀ, ਗੁਰਬਾਣੀ ਦਾ ਜਾਪ ਵੀ ਕਰਾਂਗੇ ਤੇ ਕਵਿਸ਼ਰੀ ਵਾਲੇ ਬੱਚੇ ਜਿਹੜੇ ਆ ਉਹ ਤੁਹਾਨੂੰ ਗਾ ਕੇ ਸੁਣਾਉਣਗੇ
ਜੀ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਅੱਜ ਸੈਂਟਰ ਖਾਲਸਾ ਯਤੀਮਖਾਨੇ ਦੀਆਂ, ਜਿੱਥੇ ਕਿ ਸ਼ਹੀਦ ਊਧਮ ਸਿੰਘ ਜੀ ਨੇ ਆਪਣੀ ਪੜ੍ਹਾਈ ਵੀ ਕੀਤੀ, ਇੱਥੇ ਰਹੇ ਵੀ। ਤਾਂ ਉਹ ਜੋ ਨਾਮ ਸ਼ਹੀਦ ਊਧਮ ਸਿੰਘ ਜੀ ਦਾ ਦੇਸ਼ ਵਿਦੇਸ਼ ਦੇ ਵਿੱਚ ਜਾਣਿਆ ਜਾਂਦਾ ਹੈ, ਕਿਉਂਕਿ ਪੂਰੇ ਦੇਸ਼ ਵਾਸੀ ਜਿਹੜੇ ਨੇ ਸਾਡੇ ਭਾਰਤੀ ਨੇ, ਉਹ ਜ਼ਰੂਰ ਸ਼ਹੀਦ ਊਧਮ ਸਿੰਘ ਜੀ ਨੂੰ ਯਾਦ ਕਰਦੇ ਨੇ। ਖਾਸ ਤੌਰ ਤੇ ਪੰਜਾਬੀਆਂ ਦੀ ਗੱਲ ਕਰੀਏ ਤਾਂ ਜ਼ਰੂਰ ਦਿਲਾਂ ਦੇ ਵਿੱਚ ਰਾਜ ਕਰਦੇ ਨੇ। ਤਾਂ ਅੱਜ ਉਹਨਾਂ ਦੀ ਬਰਸੀ ਮੌਕੇ ਤੁਹਾਨੂੰ ਲੈ ਕੇ ਆਏ ਸੀਗੇ, ਜਿੱਥੇ ਸ਼ਹੀਦ ਊਧਮ ਸਿੰਘ ਜੀ ਜਿੱਥੇ ਰਹੇ ਨੇ ਸੈਂਟਰਲ ਖਾਲਸਾ ਯਤੀਮਖਾਨੇ, ਤਾਂ ਅੱਜ ਤੁਹਾਨੂੰ ਉੱਥੋਂ ਦੇ ਉਸ ਕਮਰੇ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।